ਪੰਜਾਬੀਆਂ ਦੀ ਕਾਬਤ ਐ ਨਾ ਦਿਨਾਂ ਚੋਂ ਨਾ 13 ਚੋਂ ਈਸਾ ਦੇ ਨਾਲ 13 ਜਾਣੇ ਗਏ ਸਨ ਧਰਮ ਦੇ ਪ੍ਰਚਾਰ ਵਾਸਤੇ ਸਮੇਂ ਦੀਆਂ ਸਰਕਾਰਾਂ ਨੂੰ ਚੰਗਾ ਨਾ ਲੱਗਾ ਤੇ 13 ਦੇ 13 ਨੂੰ ਕੈਦੀ ਕਰ ਲਿਆ ਬੰਨ ਲਿਆ ਗਿਆ ਜਦੋਂ ਤੇਰਾ ਤੇ ਡਾਂਗ ਫੇਰੀ ਗਈ ਤੇ ਸ਼ਦਤ ਕੀਤਾ ਗਿਆ ਡਾਂਗ ਵੱਡਿਆਂ ਵੱਡਿਆਂ ਨੂੰ ਕਮਾ ਕੇ ਰੱਖ ਦਿੰਦੀ ਐ 13 ਦੇ 13 ਦੇ ਹੱਥ ਜੁੜਲੇ ਅਸੀਂ ਤੇ ਦਿਹਾੜੀ ਤੇ ਆਏ ਆ ਸਾਨੂੰ ਤਾਂ ਮਾਰ ਕੇ ਲਿਖਿਆ ਖੜਦਾ ਜੇ 13 ਦੇ 13 ਨੇ ਥੁੱਪ ਕਰਕੇ ਪੇਟ ਕੀਤੀ ਤੇ ਈਸਾ ਨੂੰ ਪਿੱਛਾ ਕਰਕੇ ਚਲੇ ਗਏ ਅੱਜ ਤੁਸੀਂ ਇਹ ਪੜੇ ਲਿਖੇ ਦੇਸ਼ ਦੇ ਵਿੱਚ ਬੈਠੇ ਹੋ ਕਿੱਤੇ ਕੱਢ ਕਰਕੇ ਵੇਖਿਓ 13 ਨੰਬਰ ਗਿੰਤੀ ਐ ਨਹੀਂ 12 ਤੋਂ ਸਿੱਧੀ 14 ਤੇ 13 ਕਾਟੀ ਕੱਟੀ ਇਹਨਾਂ ਨੂੰ ਪਤਾ ਵੀ 13 ਮਾਰੇ ਨੇ ਤਾਂ ਕਰਕੇ 13 ਕਰ ਦਿੱਤਾ ਸਾਡਾ ਚੰਡੀਗੜਾ ਉਹਦੇ ਵਿੱਚ 13 ਨੰਬਰ ਸੈਕਟਰ ਐ ਨਹੀਂ ਪਰ ਤਰਲੋਕੀ ਦੇ ਮਾਲਕ ਦੇ ਨਾਲ ਤਿੰਨ ਗਏ ਸਨ ਬਾਬਾ ਮਤੀ ਦਾਸ ਬਾਬਾ ਬਿਆਲ ਦਾਸ ਬਾਬਾ ਸਤੀ ਦਾਸ ਭਾਈ ਮਤੀ ਦਾਸ ਦੇ ਸਿਰ ਤੇ ਆੜਾ ਰਾ ਕਰਕੇ ਸਮੇਂ ਦੀ ਹਕੂਮਤ ਨੇ ਆਖਿਆ ਬਾਬਾ ਤੁਹਾਨੂੰ ਜ਼ਮੀਰਾਂ ਦੇ ਦਿੱਤੀਆਂ ਜਾਣਗੀਆਂ ਮਹਿਲ ਬਾੜੀਆਂ ਦੇ ਦਿੱਤੇ ਜਾਣਗੇ ਤੁਹਾਡਾ ਕੋੜਾ ਖੁੱਲਾ ਛੜ ਦਿੱਤਾ ਜਾਵੇਗਾ ਜਿੱਧਰ ਵੀ ਤੁਹਾਡਾ ਕੋੜਾ ਜਾਵੇਗਾ ਉਧਰ ਦੀ ਪੈਂਟੜਾ ਕੱਟ ਕਰਕੇ ਜ਼ਮੀਨ ਤੁਹਾਡੇ ਨਾਲ ਵਾ ਦਿੱਤੀ ਜਾਵੇਗੀ। ਬਤੀਆਂ ਦੰਦਾ ਤੋਂ ਇੱਕ ਮੇਰਾ ਬੋਲੋ। ਜਾਓ ਪਿੰਜਰੇ ਵੱਲ ਨੂੰ ਬੈਠ ਕਰਕੇ ਚਲੇ ਜਾਓ ਤੁਸੀਂ ਕਹੋ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਲੱਗਦੇ ਕੁਝ ਨਹੀਂ ਤੇ ਪਾਈ ਮਤੀ ਦਾਸ ਨੇ ਆਕਿਆ ਸੀ ਸਮੇਂ ਦੀਏ ਸਰਕਾਰੇ ਇਹ ਤਰਲੁਕੀ ਦਾ ਮਾਲਕ ਹੈ। ਅਸੀਂ ਏਸ਼ ਸ਼ਮਾਂ ਤੇ ਆਏ ਆ। ਪਰਮਾਨੇ ਦੀ ਤਰ੍ਹਾਂ ਸਾਨੂੰ ਫੜਨਾ ਆਉਂਦਾ ਹੈ। ਅਸੀਂ ਤੇਰੀ ਈਨ ਨਹੀਂ ਮੰਨੀ ਜਦੋਂ ਸਿਰ ਤੇ ਆਰਾ ਰੱਖਿਆ। ਪਾਈ ਮਤੀ ਦਾਸ ਨੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਪਿੰਜਰੇ ਵੱਲੋਂ ਮੂੰਹ ਕਰਕੇ ਇੱਕ ਕੋਈ ਗੱਲ ਆਕ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਦਕ ਨਾ ਜਾਵੇ